ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ ਪਿੰਡ ਕਾਠ ਮੱਠੀ ਦੀ ਸਾਰੀ ਸੰਗਤ ਦਾ, ਦਾਨੀ ਸੱਜਣਾ ਦਾ। ਇਸ ਵਕਤ ਅਸੀਂ ਸ਼੍ਰੀ ਤਰਨ ਤਾਰਨ ਸਾਹਿਬ ਦੇ ਵਿੱਚ ਹਾਂ ਜੀ, ਹਰੀਕੇ ਪੱਤਨ ਦੇ ਬਿਲਕੁਲ ਨੇੜੇ ਇਹ ਪਿੰਡ ਨੇ ਜੀ। ਤਿੰਨ ਪਿੰਡਾਂ ਦੀ ਜਿਹੜੀ ਸੇਵਾ ਚੱਲ ਰਹੀ ਹੈ ਸੰਗਤ ਜੀ, ਜ਼ਮੀਨਾਂ ਨੂੰ ਪੱਧਰ ਕਰਨ ਦੀ ਤੇ ਬੀਜ ਬਿਜਾਈ ਦੀ। ਤੁਹਾਡੇ ਸਾਥ ਦੀ ਲੋੜ ਸੀ। ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਸਾਡਾ ਆਪਦਾ ਨਗਰ ਕਾਠ ਮੱਠੀ ਤੋਂ ਸੰਗਤ ਪਹੁੰਚੀ ਹੈ ਜੀ, ਜਿਹੜੀ ਦਸਵੰਧ ਦੀ ਸੇਵਾ, ਡੀਜ਼ਲ ਦੀ ਸੇਵਾ ਕੀਤੀ ਹੈ ਜੀ। ਤਹਿ ਦਿਲੋਂ ਧੰਨਵਾਦ ਇਹਨਾਂ ਵੀਰਾਂ ਦਾ, ਦਾਨੀ ਸੱਜਣਾ ਦਾ, ਜਿਹੜੇ ਇੰਨੀ ਦੂਰ ਤੋਂ ਹੜ੍ਹ ਪੀੜਤਾਂ ਲਈ ਜਿਹੜੀ ਡੀਜ਼ਲ ਦੀ ਸੇਵਾ ਲੈ ਕੇ ਆਏ ਨੇ। ਅਸੀਂ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਨਗਰ ਦਾ, ਕਿਉਂਕਿ ਸੰਗਤ ਬਹੁਤ ਸਪੋਰਟ ਕਰ ਰਹੀ ਹੈ, ਪਰ ਜਦੋਂ ਕੋਈ ਆਪਣਾ ਨਗਰ ਸਪੋਰਟ ਕਰਦਾ, ਉੱਥੇ ਮਨ ਨੂੰ ਹੋਰ ਵੀ ਖੁਸ਼ੀ ਮਿਲਦੀ ਹੈ। ਤਹਿ ਦਿਲੋਂ ਧੰਨਵਾਦ ਜੀ ਸਾਰੇ ਪਿੰਡ ਵਾਸੀਆਂ ਦਾ ਜੀ। ਤੁਸੀਂ ਕੁਝ ਬੋਲੋਗੇ? ਬਹੁਤ ਬਹੁਤ ਧੰਨਵਾਦ ਜੀ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਇੱਥੇ ਰਾਦਲ ਕੇ ਪਿੰਡ ਆ ਜੀ, ਝੁੱਗੀਆਂ ਪੀਰ ਬਖਸ਼ ਅਤੇ ਰਾਮ ਸਿੰਘ ਵਾਲੇ ਤਿੰਨ ਪਿੰਡਾਂ ਦੀ ਸੇਵਾ ਜੀ, ਜਿਹੜੀ ਜ਼ਮੀਨ ਨੂੰ ਪਹਿਲਾਂ ਪੱਧਰ ਕਰਨਾ, ਫਿਰ ਬੀਜ ਬਿਜਾਈ, ਔਰ ਉਸ ਤੋਂ ਬਾਅਦ ਸੰਗਤ ਦੀ ਹੋਰ ਸਪੋਰਟ ਜੇਕਰ ਮਿਲੂਗੀ ਤਾਂ ਆਲੇ ਦੁਆਲੇ ਤਿੰਨ ਚਾਰ ਪਿੰਡ ਹੋਰ ਨੇ ਜਿਹੜੇ ਅਤੀ ਲੋੜਵੰਦ ਨੇ, ਤਾਂ ਉਹਨਾਂ ਦੀਆਂ ਜ਼ਮੀਨਾਂ ਵੀ ਪੱਧਰ ਕੀਤੀਆਂ ਜਾਣਗੀਆਂ। ਗੁਰੂ ਸਾਹਿਬ ਤਾਕਤ ਦੇਣ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।